ਕੇਜਰੀਵਾਲ, ਡਾਕਟਰ ਸੰਦੀਪ ਪਾਠਕ।
चाहेंगे जो पार्टी ने आपको मौका दिया है।
ਦੇਖੋ ਹਿੰਦੀ ਜੀ।
ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬੀ ਬੋਲ ਦਿਓ, ਪੰਜਾਬੀ ਬੋਲ ਦਿਓ।
ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ, ਹਲਕਾ ਸੈਂਟਰ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇੱਥੇ।
ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ, ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ ਹਿੰਦੀ ਜੀ।
ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬੀ ਬੋਲ ਦਿਓ, ਪੰਜਾਬੀ ਬੋਲ ਦਿਓ।
ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ, ਹਲਕਾ ਸੈਂਟਰ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇੱਥੇ।
ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ ਵੀ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ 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 ਕੀ ਕਹਿਣਾ ਚਾਹੁੰਦੇ ਜੀ?
ਪੰਜਾਬੀ ਬੋਲ ਦਿਓ, ਪੰਜਾਬੀ ਬੋਲ ਦਿਓ।
ਪੰਜਾਬੀ 'ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ, ਹਲਕਾ ਸੈਂਟਰ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ ਵੀ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ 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 ਕੀ ਕਹਿਣਾ ਚਾਹੁੰਦੇ ਜੀ?
ਪੰਜਾਬੀ ਬੋਲ ਦਿਓ, ਪੰਜਾਬੀ ਬੋਲ ਦਿਓ।
ਪੰਜਾਬੀ 'ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ ਵੀ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੇ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ ਵੀ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੇ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ, ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ, ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ, ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ, ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ।
ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੈਂ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੈਂ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ, ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ ਵੀ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੈਨੂੰ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ, ਹਲਕਾ ਸੈਂਟਰ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ, ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ ਵੀ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੈਨੂੰ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੈਨੂੰ।
चाहेंगे जो पार्टी ने आपको मौका दिया है।
ਦੇਖੋ ਹਿੰਦੀ ਜੀ,
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਪੰਜਾਬੀ ਚ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ, ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ, ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ, ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਾ ਸਿਵਲ ਹਸਪਤਾਲ।
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ ਜਿਹੜਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੇਰੀ।
चाहेंगे जो पार्टी ने आपको मौका दिया है।
ਦੇਖੋ, ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ, ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ, ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ, ਹਲਕਾ ਸੈਂਟਰ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ
ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ, ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ ਮੈਨੂੰ।
चाहेंगे जो पार्टी ने आपको मौका दिया है।
ਦੇਖੋ ਬਾ- ਹਿੰਦੀ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਬੋਲ ਦਿਓ।
ਹਾਂਜੀ ਸਰ।
ਦੇਖੋ, ਮਾਲਕ ਦੇ ਹੱਥ ਵਡਿਆਈਆਂ ਨੇ। ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ, ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾ- ਮਾਨ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ। ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ।